ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। Canada ਦੇ ਜਨਵਰੀ ਇਨਟੇਕ 25 ਦੇ ਲਈ ਕਈ ਖੁਸ਼ਖਬਰੀਆਂ ਨੇ। ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਜੋ ਰਿਪੋਰਟਾਂ ਨੇ, ਨਾਨ ਮੈਡੀਕਲ ਦੇ ਸਟੂਡੈਂਟਸ ਖਾਸ ਤੌਰ ਤੇ, ਬਹੁਤ ਸਾਰੇ ਤੁਹਾਡੇ ਕੋਲੇ ਕੋਰਸਸ ਨੇ ਨਾਨ ਮੈਡੀਕਲ ਲਈ ਜਿਹੜੇ ਖੁੱਲ ਗਏ ਨੇ। ਉਹਨਾਂ ਕੋਰਸਸ ਦੇ ਨਾਲ ਬਹੁਤ ਚੰਗੇ Job ਦੇ ਓਪਰਚੁਨਿਟੀਜ਼ ਨੇ ਔਰ Part Time ਕੰਮ ਵੀ ਉਹਨਾਂ ਕੋਰਸਸ ਵਾਲੇ ਸਟੂਡੈਂਟਸ ਨੂੰ ਮਿਲ ਰਿਹਾ ਹੈ ਔਰ PR ਦੇ ਰਸਤੇ ਤਾਂ ਹੈ। ਹੁਣ ਕਿਉਂਕਿ ਲਗਾਤਾਰ ਤੁਹਾਡੀ ਕੋਸ਼ਿਸ਼ ਹੈ ਕਿ ਵਿਦਿਆਰਥੀਆਂ ਨੂੰ ਦੱਸਿਆ ਜਾਵੇ ਕਿ ਉਹ ਕਿਹੜੇ ਕੋਰਸ Canada ਦੇ ਵਿੱਚ ਜਾ ਕੇ ਕਰਨ। ਹੁਣ ਜਦੋਂ ਨਾਨ ਮੈਡੀਕਲ ਦੀ ਗੱਲ ਆਉਂਦੀ ਹੈ ਤੇ ਮੈਂ ਚਾਹੂੰਗਾ ਕਿ ਪੂਰਾ ਐਕਸਪਲੇਨ ਕਰੋ ਨਾਨ ਮੈਡੀਕਲ Stream ਵਾਲੇ ਬੱਚਿਆਂ ਦੇ ਲਈ Job ਓਰੀਐਂਟਡ ਕੋਰਸਸ।
ਸੋ ਜਿਹੜੇ ਨਾਨ ਮੈਡੀਕਲ ਵਾਲੇ ਸਟੂਡੈਂਟਸ ਹੈਗੇ ਆ, ਉਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ, ਮੈਂ ਕਹਾਂਗਾ, Canada ਦੇ ਅੰਦਰ, ਔਰ ਜਿਹੜੀ ਉਹਨਾਂ ਕੋਲ ਕੋਰਸਿਸ ਦੀ ਆਪਸ਼ਨ ਹੈ, ਉਹ ਵੀ ਬੜੀ ਵਾਈਡ ਸਪਰੈਡ ਹੈ, ਕਿਉਂਕਿ ਉਹ ਸਾਰੇ ਹੀ ਕੋਰਸਿਸ ਕਰ ਸਕਦੇ ਆ ਜਿਹੜੇ Canada 'ਚ ਐਲੀਜੀਬਿਲਟੀ ਕਿਉਂਕਿ ਉਹਨਾਂ ਦੀ ਬਣਦੀ ਹੈ, because ਉਹਨਾਂ ਨੇ ਫਿਜ਼ਿਕਸ, ਕੈਮਿਸਟਰੀ, ਮੈਥਸ ਪੜ੍ਹਿਆ ਹੋਇਆ। ਬਟ ਪ੍ਰੋਬਲਮ ਕਿੱਥੇ ਆਉਂਦੀ ਹੈ ਕਿ ਜਿਹੜੇ ਸਟੂਡੈਂਟ ਸਾਡੇ ਪੰਜਾਬ ਦੇ ਜਿਹੜੇ ਪਿਛਲੇ 2-3 ਸਾਲ 'ਚ ਗਏ, ਜੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਮਾਈਨਿੰਗ ਇੰਜੀਨੀਅਰਿੰਗ ਦਾ ਕੋਰਸ ਕਰੋ, ਤੁਸੀਂ ਹੈਵੀ ਡਿਊਟੀ ਟਰੱਕ ਟੈਕਨੀਸ਼ੀਅਨ ਦਾ ਕੋਰਸ ਕਰੋ, ਜਾਂ ਫਿਰ ਤੁਸੀਂ ਕੀ ਕਹਿੰਦੇ ਆ ਮੋਟਿਵ ਪਾਵਰ ਟੈਕਨੀਸ਼ੀਅਨ ਦਾ ਕੋਰਸ ਕਰੋ, ਤਾਂ ਜਦੋਂ ਉਹ Canada ਪਹੁੰਚੇ ਤਾਂ ਉਹਨਾਂ ਨੂੰ ਇੱਦਾਂ ਦਾ ਕੁਝ ਫੀਲ ਕਰਾਇਆ ਗਿਆ ਕਿ ਆਹ ਕੋਰਸਿਸ ਮੁਸ਼ਕਿਲ ਹੈ, ਤੁਸੀਂ ਫੇਲ ਹੋ ਜਾਣਾ ਔਰ ਤੁਸੀਂ ਕੋਰਸਿਸ ਚੇਂਜ ਕਰ ਲਓ। ਤਾਂ ਉਹਨਾਂ ਨੇ ਵੀ ਆਪਣੇ ਕੋਰਸ ਜਨਰਲ ਆਰਟ ਸਾਇੰਸ ਲੈ ਲਿਆ, ਬਿਜ਼ਨਸ ਲੈ ਲਿਆ। ਉਹਨਾਂ ਨੇ ਜਿਹੜੇ ਕੋਰਸਿਸ ਡਿਮਾਂਡ 'ਚ ਸੀ, ਉਹ ਕੋਰਸਿਸ 'ਚ ਪੜ੍ਹਾਈ ਨਹੀਂ ਕੀਤੀ। ਬਟ ਆਹ ਜਿਹੜੇ ਕੋਰਸਿਸ ਦਾ ਮੈਂ ਨਾਮ ਲਿਆ ਤੁਹਾਨੂੰ, mining engineering technician, motive power technician, heavy duty truck technician, welding technician, ਫਿਰ ਕੀ ਕਹਿੰਦਾ ਜਾਂਦਾ ਹੈ, ਬਹੁਤ ਕੀ ਕਹਿੰਦੇ ਜਿਹੜਾ ਬਹੁਤ ਜ਼ਿਆਦਾ ਡਿਮਾਂਡ 'ਚ ਹੈ, heating ventilation technician, so wood working technician, ਜਿਹੜੇ ਕਾਰਪੈਂਟਰ ਟਾਈਪ ਕੋਰਸਸ ਹੁੰਦੇ ਆ, ਕਾਰਪੈਂਟਰੀ ਐਂਡ ਰੈਨੋਵੇਸ਼ਨ ਟੈਕਨੀਸ਼ੀਅਨ। ਸੋ ਜਿਹੜੇ ਇਦਾਂ ਦੇ ਕੋਰਸਸ ਹੈਗੇ ਆ, ਉਹ ਬਹੁਤ ਜ਼ਿਆਦਾ ਡਿਮਾਂਡ 'ਚ ਹੈ, because ਇਹਨਾਂ 'ਚ ਹੱਥ ਦਾ ਕੰਮ ਬਹੁਤ ਜ਼ਿਆਦਾ ਹੈ। ਹੁਣੇ ਇੱਕ ਰੀਸੈਂਟਲੀ ਮੈਂ ਬੱਚਾ ਮਿਲਿਆ ਪਰਸੋਂ, ਮੈਨੂੰ ਆਫਿਸ 'ਚ ਮਿਲ ਕੇ ਗਿਆ, ਵੈਲਡਿੰਗ ਟੈਕਨੀਸ਼ੀਅਨ ਲੱਗਾ, 38 ਡਾਲਰ ਪਰ ਘੰਟੇ ਮਿਲ ਰਹੇ ਆ, 38 ਡਾਲਰ ਇੱਕ ਘੰਟਾ। ਹੈਵੀ ਡਿਊਟੀ ਟਰੱਕ ਟੈਕਨੀਸ਼ੀਅਨ ਦਾ ਕੋਰਸ ਕੀਤਾ ਸੀ, 52 ਡਾਲਰਸ ਪਰ ਆਵਰ ਮਿਲ ਰਹੇ ਆ। PR ਤਾਂ ਮਿਲਣੀ ਮਿਲਣੀ ਹੈ, ਪਰ ਜਿਹੜਾ ਅਮਾਉਂਟ ਆਫ ਪੈਸੇ ਉਹ ਕਮਾ ਰਹੇ ਨੇ, ਉਹ ਜਿਹੜੇ ਤੁਸੀਂ ਨਾਰਮਲ ਕੋਰਸਸ ਕਰ ਲਿਓ ਨਾ, ਉਹਨਾਂ ਵਿੱਚ ਤੁਸੀਂ ਸੋਚ ਵੀ ਨਹੀਂ ਸਕਦੇ ਕਿ 50 ਡਾਲਰ ਘੰਟੇ ਦੇ ਮਿਲਣਗੇ ਸਾਨੂੰ। ਸੋ ਸਟੂਡੈਂਟ, ਮੈਂ ਇੱਕ ਸਾਰਿਆਂ ਨੂੰ ਹਰ ਵਾਰ ਇੱਕ ਸਹੀ ਐਡਵਾਈਸ ਦੇਣਾ ਚਾਹੁੰਦਾ, ਮੈਂ ਐਤਕੀ ਵੀ ਇਹੀ ਸਹੀ ਐਡਵਾਈਸ ਦੇਣਾ ਚਾਹਾਂਗਾ ਕਿ 2 ਸਾਲ ਜੇ ਆਪਾਂ ਪੜ੍ਹਾਈ ਕਰ ਲੈਂਦੇ ਆ, 2 ਸਾਲ ਪੜ੍ਹਾਈ ਕਰਨ ਤੋਂ ਬਾਅਦ ਸਾਡੀ ਜ਼ਿੰਦਗੀ ਆਉਣ ਵਾਲੀ ਸਾਰੀ ਸੌਖੀ ਹੋ ਸਕਦੀ ਹੈ। ਫਿਰ ਆਪਾਂ 2 ਸਾਲ ਕਿਉਂ ਨਹੀਂ ਪੜ੍ਹਦੇ? ਫਿਰ ਆਪਾਂ 2 ਸਾਲ ਕਿਉਂ ਨਹੀਂ ਪੜ੍ਹਦੇ? ਅਸੀਂ ਉਹਨਾਂ ਦੋਵਾਂ ਸਾਲਾਂ ਵਿੱਚ ਵੀ ਪੈਸੇ ਕਮਾਉਣਾ ਚਾਹੁੰਦੇ ਆ।
ਹੁਣ ਦੇਖੋ, ਜਿਹੜੇ ਬੱਚੇ Private ਕਾਲਜ 'ਚ ਗਏ, 2 ਸਾਲਾਂ 'ਚ ਮੈਂ ਕਹਿੰਦਾ ਉਹਨਾਂ ਨੇ 24 ਲੱਖ, 25 ਲੱਖ, 30 ਲੱਖ ਫੁੱਲ Time ਕੰਮ ਕਰਕੇ ਜੋੜ ਲਿਆ ਜਾਂ ਜ਼ਿਆਦਾ ਜੋੜ ਲਿਆ, ਪਰ ਉਹਨਾਂ ਨੂੰ Work Permit ਨਹੀਂ ਮਿਲਣਾ। ਉਹੀ ਪੈਸਾ LMIA ਕਰਾਉਣ 'ਚ ਦੇਣਾ ਪੈ ਗਿਆ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਇਸ Time ਤੇ LMIA ਵੀ Canada 'ਚ ਬਹੁਤ ਸਟ੍ਰਿਕਟ ਹੋ ਚੁੱਕੀ ਹੈ, ਅਪਰੂਵਲਸ ਆਣੀਆਂ ਬਿਲਕੁਲ ਬੰਦ ਹੋ ਚੁੱਕੀਆਂ। ਸੋ ਜੇ ਤੁਸੀਂ Private ਕਾਲਜ 'ਚ ਗਏ ਤਾਂ ਤੁਹਾਡਾ ਉੱਥੇ ਕੋਈ ਫਿਊਚਰ ਨਹੀਂ ਹੈਗਾ। ਹੁਣ ਅੱਜ ਦੀ ਡੇਟ 'ਚ Canada ਨੇ ਫਾਰਮ 'ਚ ਇੱਕ ਹੋਰ ਕੱਢਿਆ, ਜਦੋਂ ਅਸੀਂ ਰੀਨਿਊਅਲ ਲਈ ਪਾ ਰਹੇ ਹਾਂ ਜਦੋਂ ਜਾਂ ਤੁਹਾਡੀ ਰਿਫਿਊਜ਼ਲ ਆ ਗਈ ਹੈ, ਤਾਂ ਸਟੇਟਸ ਰਿਸਟੋਰੇਸ਼ਨ ਦਾ ਉੱਥੇ ਇੱਕ ਕਲੌਜ਼ ਕੱਢਤਾ ਜਦੋਂ ਆਪਾਂ ਫਾਰਮ ਸਬਮਿਟ ਕਰ ਰਹੇ ਹਾਂ ਕਿ ਤੁਹਾਨੂੰ 3 ਮਹੀਨੇ ਤਾਂ ਨਹੀਂ ਮਿਲੇ ਹੋਏ ਕਿਤੇ ਵਾਪਸ ਜਾਣ ਲਈ, ਕਿਉਂਕਿ ਇਸ Time ਤੇ Canada ਦੇ ਵਿੱਚ ਬਹੁਤ ਸਾਰਾ ਬੱਚਾ ਇਦਾਂ ਦਾ ਹੈ ਜਿਹੜਾ ਸਟੇਟਸ ਰਿਸਟੋਰੇਸ਼ਨ ਦੀ ਫਾਈਲ ਲਾ ਕੇ ਬੈਠਾ ਹੋਇਆ ਹੈ, ਕਿਉਂਕਿ ਉਹਨੂੰ 3 ਮਹੀਨੇ ਦਾ ਨੋਟਿਸ ਪੀਰੀਅਡ ਮਿਲ ਚੁੱਕਿਆ ਹੈ ਵਾਪਸ ਜਾਣ ਦਾ। ਸੋ ਸਟੂਡੈਂਟਸ, ਅਸੀਂ ਇੱਥੋਂ ਸਹੀ ਕੰਸਲਟੈਂਟ ਦੀ ਕਿਉਂ ਨਹੀਂ ਭਾਲ ਕਰਦੇ? ਬਹੁਤ ਸਾਰੇ ਕੰਸਲਟੈਂਟ ਆ ਕੇ ਉੱਚੀਆਂ ਉੱਚੀਆਂ ਵੱਡੇ ਵੱਡੇ ਦਾਅਵੇ ਕਰਦੇ ਨੇ, ਪਰ ਜਿਨ੍ਹਾਂ ਨੇ ਪਿਛਲੇ ਪਿਛਲੇ 2-3 ਸਾਲਾਂ 'ਚ ਤੁਹਾਨੂੰ Private ਕਾਲਜ 'ਚ ਭੇਜਿਆ, ਤੁਹਾਡੇ ਪੈਸੇ ਦਾ ਨੁਕਸਾਨ ਕੀਤਾ, ਤੁਹਾਡੇ ਤੋਂ ਲੱਖਾਂ ਰੁਪਈਏ ਹੇਟੇ, ਤੁਸੀਂ ਉਹਨਾਂ ਕੋਲ ਜਾ ਕੇ ਕਿਉਂ ਨਹੀਂ ਕਹਿੰਦੇ ਕਿ ਹੁਣ ਮੇਰਾ ਸਟੇਟਸ ਰਿਸਟੋਰ ਕਰਾ ਕੇ ਦਿਓ, ਹੁਣ ਮੈਨੂੰ Post graduate work permit ਦਵਾ ਕੇ ਦਿਓ? ਸੀ ਦੇਖੋ, ਬੇਸਿਕਲੀ ਤੁਹਾਨੂੰ ਸਹੀ ਗਾਈਡੈਂਸ ਨਹੀਂ ਮਿਲੀ। ਹੁਣ ਜਦੋਂ ਬੱਚਾ, ਕੀ ਕਹਿੰਦੇ ਆ, Private ਕਾਲਜ 'ਚ ਗਿਆ, ਪਹਿਲੀ ਗੱਲ ਤਾਂ ਉਹਨੇ ਫੁੱਲ Time ਕੰਮ ਕਰਨਾ ਸ਼ੁਰੂ ਕਰਤਾ। ਉਹਦੇ ਨਾਲ ਕੀ ਹੋਇਆ ਕਿ ਜਿਹੜੇ ਬੱਚੇ Part Time ਕੰਮ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਵੀ ਕੰਮ ਨਹੀਂ ਮਿਲਿਆ। ਫਿਰ ਹਾਹਾਕਾਰ ਹੋ ਗਈ ਕਿ ਕੰਮ ਨਹੀਂ ਮਿਲ ਰਿਹਾ, ਕੰਮ ਨਹੀਂ ਮਿਲ ਰਿਹਾ। ਜੇ ਬੱਚੇ ਸਾਰੇ ਹੀ ਪੜ੍ਹਾਈ ਕਰਦੇ, ਇੱਕ ਤਾਂ ਸਾਰਿਆਂ ਨੂੰ Part Time ਕੰਮ ਮਿਲਦਾ ਰਹਿੰਦਾ, ਦੂਸਰੀ ਚੀਜ਼ ਹੈ ਜੇ ਸਾਰੇ ਪੜ੍ਹਾਈ ਕਰਦੇ ਤਾਂ ਅੱਜ Post ਗ੍ਰੈਜੂਏਟ Work Permit ਵੀ ਮਿਲਦਾ। ਜੇ Post ਗ੍ਰੈਜੂਏਟ Work Permit ਮਿਲਦਾ, ਜੇ ਉਹਨਾਂ ਨੇ ਚੰਗੇ ਕੋਰਸਿਸ ਕੀਤੇ ਹੁੰਦੇ ਤਾਂ PR 'ਚ ਵੀ ਦਿੱਕਤ ਨਹੀਂ ਆਉਂਦੀ। ਸੋ ਜਿਹੜੇ ਨਾਨ ਮੈਡੀਕਲ ਵਾਲੇ ਬੱਚੇ ਆ, ਮੈਨੂੰ ਆ ਕੇ ਤੁਸੀਂ ਪਰਸਨਲੀ ਮਿਲ ਸਕਦੇ ਹੋ। ਮੈਂ ਜ਼ਰੂਰ ਟਰੈਵਲ ਤੇ ਵੀ ਰਹਿਣਾ। ਮੈਂ 29 ਤਰੀਕ ਨੂੰ ਸਵੇਰੇ ਜਲੰਧਰ ਆਫਿਸ 'ਚ ਹੋਵਾਂਗਾ 10 ਤੋਂ 12 ਔਰ 3 ਤੋਂ 5 ਮੈਂ ਮਿਲ ਸਕਦਾ ਅੰਮ੍ਰਿਤਸਰ ਆਫਿਸ 'ਚ। 29 ਤਰੀਕ ਨੂੰ ਤੁਸੀਂ ਮੈਨੂੰ ਆ ਕੇ ਮਿਲ ਸਕਦੇ ਹੋ। 28 ਤਰੀਕ ਨੂੰ ਮੈਂ ਚੰਡੀਗੜ੍ਹ ਆਫਿਸ ਰਵਾਂਗਾ ਔਰ 27 ਤਰੀਕ ਨੂੰ ਮੈਂ ਰਵਾਂਗਾ ਮੋਹਾਲੀ ਆਫਿਸ। ਸੋ ਮੈਨੂੰ ਆ ਕੇ ਮਿਲ ਸਕਦੇ ਹੋ, ਕੋਈ ਕਾਉਂਸਲਿੰਗ ਲੈਣੀ ਹੈ, ਕੋਈ ਆਪਣਾ ਡਾਊਟ ਕਲੀਅਰ ਕਰਨਾ ਹੈ Canada, UK, Germany, USA, New Zealand ਨੂੰ ਲੈ ਕੇ, ਮੈਂ ਬਿਲਕੁਲ ਤੁਹਾਡੇ ਸਾਰੇ ਡਾਊਟਸ ਕਲੀਅਰ ਕਰ ਸਕਦਾ।
ਚਲੋ, thank you so much. ਸੋ ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜਸਮੀਤ ਭਾਟੀਆ ਜੀ ਨੇ। ਸਕਰੀਨ ਤੇ ਨੰਬਰ ਹੈ 90413 90412। ਇਸ ਨੰਬਰ ਤੇ ਕਾਲ ਕਰੋ, WhatsApp ਕਰੋ। WhatsApp ਵੀ ਇਸ ਵੀਡੀਓ ਦੇ ਵਿੱਚ ਨੰਬਰ ਜਿਹੜਾ ਹੈ ਉਹ ਡਿਸਪਲੇ ਹੈ ਔਰ ਜਸਮੀਤ ਜੀ ਦੇ ਨਾਲ ਸੰਪਰਕ 'ਚ ਆਓ। Thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.